ਕਿ ਇੱਕ ਮਨੁੱਖ ਹੈ, ਉਹਦੇ ਪਤਨੀ ਦੇ ਕੋਲ ਬੱਚਾ ਹੋਣ ਵਾਲਾ, ਗਰਭਵਤੀ ਹੈ ਉਹ, ਤੇ ਉਹਨੂੰ ਹਰ ਰੋਜ਼ ਕਹਿੰਦਾ ਵੀ ਆਪਣੇ ਪੁੱਤਰ ਹੋਏਗਾ ਘਰੇ, ਆਪਣੇ ਖਾਨਦਾਨ ਦਾ ਨਾਂ ਉੱਚਾ ਕਰੇਗਾ, ਖਾਨਦਾਨ ਦੀ ਜੜ ਲੱਗ ਜਾਏਗੀ, ਇਹ ਹੋ ਜਾਏਗਾ, ਇਸ ਤਰ੍ਹਾਂ ਦੀਆਂ ਗੱਲਾਂ ਕਰਦਾ। ਤੇ ਹੁਣ ਜਦੋਂ ਉਹ ਪਹਿਲੇ ਵਾਰੀ, ਸਾਡੇ ਪੰਜਾਬੀ ਚ ਅਸੀਂ ਕਹਿੰਦੇ ਵੀ ਜਾਪਾ ਕੱਟਣ ਵਾਸਤੇ, ਜਨੇਪਾ ਕੱਟਣ ਵਾਸਤੇ, ਉਹ ਆਪਣੇ ਬਾਰ ਦੇ ਇਲਾਕੇ ਦੀ, ਬਿਆਸ ਤੇ ਰਾਵੀ ਦੇ ਇਸੇ ਇਲਾਕਿਆਂ ਦੀ ਘਟਨਾ ਹੈ। ਤੇ ਉਹ ਕਹਿੰਦੇ ਜਦੋਂ ਜਾਂਦੀ ਨਾ ਉਹ ਜਨੇਪਾ ਕੱਟਣ ਵਾਸਤੇ ਆਪਣੇ ਪੇਕੇ ਘਰ, ਤੇ ਉਹ ਜਾਣ ਵੇਲੇ ਵੀ ਉਹਨੂੰ ਕਹਿੰਦਾ ਕਹਿੰਦਾ ਵੀ ਦੇਖ, ਜੇ ਤਾਂ ਪੁੱਤਰ ਹੋਇਆ ਤਾਂ ਘਰ ਲੈ ਆਈਂ, ਜੇ ਧੀ ਹੋਈ ਨਾ ਤਾਂ ਉੱਥੇ ਮਾਰ ਦੇਣੀ, ਲੈ ਕੇ ਨਹੀਂ ਆਉਣੀ, ਪੱਥਰ ਹੈ, ਫਲਾਣਾ ਢਮਕਾਣਾ। ਸੱਸ ਵੀ ਕਹਿ ਰਹੀ ਹੈ, ਸਹੁਰਾ ਵੀ ਕਹਿ ਰਿਹਾ। ਤਾਂ ਉਹ ਕੁੜੀ ਵਿਚਾਰੀ ਬਹੁਤ ਘਬਰਾ ਜਾਂਦੀ, ਡਰ ਜਾਂਦੀ ਹੈ। ਤਾਂ ਜਦੋਂ ਉਹਨੇ ਜਾ ਕੇ ਆਪਣੇ ਪਿਤਾ ਨਾਲ ਗੱਲ ਕੀਤੀ, ਹੁਣ ਉਹਦਾ ਪਿਤਾ ਬਹੁਤ ਗੁਰਸਿੱਖ ਮਨੁੱਖ ਹੈ ਤੇ ਬਾਣੀ ਪੜ੍ਹਨ ਵਾਲਾ ਹੈ। ਇਹ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਬਾਅਦ ਦੀ ਘਟਨਾ ਹੈ। ਤੇ ਹੁਣ ਪਿਤਾ ਹੈਗਾ ਜਿਹੜਾ, ਪਿਤਾ ਕਹਿੰਦਾ ਵੀ ਕੋਈ ਨਹੀਂ ਪੁੱਤ, ਜਦੋਂ ਕੋਈ ਮਹਾਰਾਜ ਕਿਰਪਾ ਕਰੇਗਾ, ਉਹ ਦਿਨ ਆਏਗਾ, ਆਪਾਂ ਦੇਖਾਂਗੇ, ਤੂੰ ਘਬਰਾ ਨਾ। ਗੁਰੂ ਸਾਹਿਬ ਨੇ ਜਿਹੜੇ ਜੀਵ ਨੂੰ ਧਰਤੀ ਤੇ ਭੇਜਣਾ ਹੈ, ਕੋਈ ਨਹੀਂ ਰੋਕ ਸਕਦਾ ਉਹਨੂੰ ਆਉਣ ਤੋਂ। ਚਲੋ ਉਹ ਗੱਲਬਾਤ ਸਾਰੀ ਹੁੰਦੀ, ਉਹ ਦਿਨ ਵੀ ਆ ਜਾਂਦਾ ਜਿਹੜੇ ਦਿਨ ਉਹਨੇ ਬੱਚੇ ਨੂੰ ਡਿਲੀਵਰ ਕਰਨਾ ਸੀ, ਡਿਲੀਵਰੀ ਦਾ ਦਿਨ ਸੀ, ਜਨਮ ਹੋਣਾ ਸੀ। ਤੋ ਜਨਮ ਦੇ ਵਕਤ ਹੀ ਤੋਂ ਲੜਕੀ ਹੋ ਗਈ। ਲੜਕੀ ਹੋ ਗਈ ਤੇ ਉਹ ਕੁੜੀ ਜਿਹੜੀ ਹੈਗੀ ਹੈ, ਇੱਕ ਤਾਂ ਇਹ ਸੀਗਾ ਵੀ ਅੱਜ ਵਰਗੇ ਤਾਂ ਸਹੂਲਤਾਂ ਨਹੀਂ ਸਨ, ਤੇ ਉਹ ਇੱਕ ਤਾਂ ਸਰੀਰਕ ਤੌਰ ਤੇ ਬੜੀ ਆਹਤ ਵਿਚਾਰੀ ਵਿਚਾਰੀ, ਤੇ ਦੂਜਾ ਹੈਗਾ ਵੀ ਆ ਮਾਨਸਿਕ ਸੱਟ ਲੱਗ ਗਈ। ਉਹ ਕਹਿੰਦੀ ਵੀ ਇਹ ਤਾਂ ਹੁਣ ਘਰ ਮੈਂ ਲਿਜਾ ਨਹੀਂ ਸਕਦੀ, ਬਾਪੂ ਤੂੰ ਇੰਜ ਕਰ, ਇਹ ਤਾਂ ਮੇਰਾ ਘਰ ਹੀ ਉਜਾੜ ਦਿੱਤਾ ਇਹਨੇ, ਤਾਂ ਜਨਮ ਲੈ ਲਿਆ ਤੇ ਹੁਣ ਘਰ ਉਜੜੇਗਾ ਜੇ ਮੈਂ ਘਰ ਲੈ ਜਾਵਾਂਗੀ, ਤਾਂ ਇੰਜ ਕਰੋ ਇਹਨੂੰ ਕਤਲ ਕਰ ਦਿਓ। ਉਹ ਬਜ਼ੁਰਗ ਫਿਰ ਕਹਿੰਦਾ, ਉਹ ਕਹਿੰਦਾ ਵੀ ਬੇਟਾ ਗੱਲ ਇਹ ਹੈਗੀ ਹੈ ਵੀ ਸਾਡੇ ਘਰ ਦੇ ਵਿੱਚ ਨਾ ਅਸੀਂ ਕੁੜੀ ਮਾਰ ਦੇ ਨਾਲ ਵਰਤਦੇ ਹਾਂ ਤੇ ਨਾ ਅਸੀਂ ਖੁਦ ਕੁੜੀ ਮਾਰ ਹੁੰਨੇ ਆ। ਇਸ ਕਰਕੇ ਇਹ ਜਿਹੜੀ ਧੀ ਹੈ, ਤੂੰ ਅੱਜ ਤੋਂ ਸਮਝ ਵੀ ਤੁਹਾਡੇ ਬੰਨਿਓ ਮਰ ਗਈ, ਆਪਣੇ ਪੇਕੇ ਸਹੁਰੇ ਘਰ ਜਾ ਕੇ ਕਹਿ ਦੀਂ ਵੀ ਉਹ ਤਾਂ ਕਤਲ ਕਰ ਦਿੱਤੀ ਧੀ ਹੋਈ ਸੀ, ਇਹਨੂੰ ਅਸੀਂ ਸੰਭਾਲ ਲਾਂਗੇ। ਉਹ ਸਾਰਾ ਕੁਝ ਜਦੋਂ ਇਸ ਤਰ੍ਹਾਂ ਚੱਲਦਾ ਤੇ ਉਹ ਥੋੜੇ ਦਿਨਾਂ ਬਾਅਦ ਉਹ ਆਉਂਦਾ ਉਹਦੇ ਘਰ ਵਾਲਾ, ਉਹਨੂੰ ਲੈ ਕੇ ਜਾਂਦੇ, ਉਹ ਕਹਿੰਦੇ ਧੀ ਹੋਈ ਸੀ ਜੀ, ਉਹ ਗਲ ਗੂਠਾ ਦੇ ਕੇ ਮਾਰ ਦਿੱਤੀ, ਬਸ ਪੱਥਰ ਹੀ ਸੀ, ਧੀ ਵੀ ਨਹੀਂ ਕਹਿੰਦੇ ਸੀ, ਪੱਥਰ ਸੀ। ਇਸ ਤਰ੍ਹਾਂ ਦੇ ਲਫ਼ਜ਼ ਉਹਨਾਂ ਨੇ ਚਲੋ ਜਿਵੇਂ ਸਾਂਝੇ ਕੀਤੇ ਤੇ ਉਹ ਸਾਰਾ ਕੁਝ ਵਾਪਰ ਗਿਆ, ਉਹ ਆਪਣੇ ਘਰ ਚਲਾ ਗਿਆ। ਹੁਣ ਜਦੋਂ ਕੋਈ ਅਕਾਲ ਪੁਰਖ ਨੇ ਦਾਤ ਦਿੱਤੀ ਤੇ ਬੰਦਾ ਉਸ ਦਾਤ ਨੂੰ ਸੁੱਟ ਦੇਵੇ, ਚਲੋ ਸੁਭਾਵਿਕ ਜਿਹੀ ਗੱਲ ਹੈ ਵੀ ਆਪਾਂ ਕਿਸੇ ਬੱਚੇ ਨੂੰ ਕੋਈ ਚੀਜ਼ ਦਈਏ ਤੇ ਵਾਰੀ-ਵਾਰੀ ਸੁੱਟੀ ਜਾਵੇ ਤੇ ਮਨ ਕਰੇਗਾ ਦੁਬਾਰਾ ਉਹਦੀ ਝੋਲੀ 'ਚ ਪਾਉਣ ਨੂੰ ਕੁਝ? ਸਾਡੀ ਹਾਲਤ ਵੀ ਇਹ ਹੈ, ਉਹ ਦਾਤਾਂ ਦੇ ਨਾਲ ਤਾਂ ਸਾਨੂੰ ਨਵਾਜਦਾ, ਪਰ ਅਸੀਂ ਉਹਦੀਆਂ ਦਿੱਤੀਆਂ ਦਾਤਾਂ ਨੂੰ ਵਗਾ ਮਾਰਦੇ ਹਾਂ ਤੇ ਫਿਰ ਉਹਦਾ ਮਨ ਵੀ ਕਿਤੇ ਤਾਂ ਸੋਚਦਾ ਹੋਏਗਾ ਨਾ ਵੀ ਤੈਨੂੰ ਮੈਂ ਕਿੰਨਾ ਕੁਝ ਦਿੱਤਾ, ਤੂੰ ਕੋਈ ਖਿਆਲ ਹੀ ਨਹੀਂ ਕਰਦਾ। ਤਾਂ ਉਹ ਸਾਰਾ ਕੁਝ ਜਦੋਂ ਵਾਪਰ ਜਾਂਦਾ ਤੇ ਉਹ ਦੋ ਸਾਲ ਗੁਜ਼ਰ ਜਾਂਦੇ, ਤਿੰਨ ਸਾਲ ਗੁਜ਼ਰ ਜਾਂਦੇ, ਚਾਰ ਗੁਜ਼ਰ ਜਾਂਦੇ, ਪਰਤ ਕੇ ਕੋਈ ਬੱਚਾ ਨਹੀਂ ਹੁੰਦਾ।
ਤੋ ਇਸ ਤਰ੍ਹਾਂ ਕਰਦਿਆਂ ਕਰਦਿਆਂ ਅੱਠ ਨੌਂ ਸਾਲ, ਦਸ ਸਾਲ ਹੋ ਜਾਂਦੇ। ਦਸ ਸਾਲ ਦਾ ਵਕਫਾ ਜਦੋਂ ਲੰਘਦਾ ਤੇ ਹੁਣ ਦਸ ਸਾਲ ਕਿਤੇ ਮਦਾਰਾਂ ਤੇ, ਕਿਤੇ ਕਬਰਾਂ ਤੇ, ਕਿਤੇ ਮੜੀਆਂ ਤੇ, ਜਿੱਥੇ ਜਿੱਥੇ ਜਿਵੇਂ ਜਿਹਨੇ ਦੱਸ ਪਾਈ, ਕਿਸੇ ਜੇ ਜਿਹੋ ਜਿਹੇ ਲੋਕਾਂ ਕੋਲ ਕੋਈ ਦੱਸਿਆ ਜਾਂਦਾ ਉਹ ਜਾਂਦੇ। ਤੇ ਹੁਣ ਅਖੀਰ ਤੇ ਇੰਨਾ ਕੁ ਹੰਭ ਗਏ, ਕਹਿਣ ਲੱਗੇ ਵੀ ਸਾਡੇ ਘਰ ਧੀ ਹੋ ਜਾਏ ਕਿਤੇ। ਚਲੋ ਇੱਕ ਤਾਂ ਹੋਈ ਸੀ, ਅਸੀਂ ਰੱਖ ਨਾ ਸਕੇ, ਕਿਤੇ ਦੁਬਾਰਾ ਧੀ ਹੋ ਜਾਏ ਸਾਡੇ ਘਰ, ਧੀ ਦਾ ਜਨਮ ਹੀ ਹੋ ਜਾਏ। ਹੁਣ ਇਸ ਤਰ੍ਹਾਂ ਜਦੋਂ ਸੋਚਣ ਲੱਗੇ ਤੇ ਉਹ ਉਹ ਬੀਬੀ ਦੇ ਮਨ 'ਚ ਵੀ ਖਿਆਲ ਆਇਆ ਵੀ ਹੁਣ ਸ਼ਾਇਦ ਧੀ ਵਾਸਤੇ ਵੀ ਇਹ ਤਾਂਘਵਾਨ ਨੇ, ਸ਼ਾਇਦ ਹੁਣ ਉਸ ਧੀ ਨੂੰ ਹੋ ਸਕਦਾ ਵੀ ਘਰ 'ਚ। ਪਰ ਦੂਜੇ ਪਾਸੇ ਉਹ ਧੀ ਉਸ ਘਰ ਦੇ ਵਿੱਚ ਪਲ ਰਹੀ ਹੈ, ਥੋੜਾ ਜਿਹਾ ਵੱਡੀ ਹੋਈ, ਹੁਣ ਨਾਨਾ ਨਾਨੀ ਸੰਭਾਲ ਰਹੇ ਨੇ ਤੇ ਉਹ ਵਾਰੀ-ਵਾਰੀ ਪੁੱਛਦੀ ਵੀ ਮੇਰਾ ਬਾਪੂ ਕਿੱਥੇ ਹੈ। ਦੂਜੇ ਬੱਚੇ ਨੇ ਉਹਦੇ ਮਾਮਿਆਂ ਦੇ ਚੁਗਿਰਦੇ 'ਚ, ਨਾਨਕਾ ਪਰਿਵਾਰ ਹੈ ਨਾ, ਤੂੰ ਕਹਿੰਦੀ ਵੀ ਇਹ ਬੱਚੇ ਨੇ, ਇਹਨਾਂ ਦੇ ਪਿਤਾ ਸੁਬਾਹ ਜਾਂਦੇ ਨੇ, ਸ਼ਾਮ ਨੂੰ ਘਰ ਆਉਂਦੇ ਨੇ, ਮੇਰਾ ਬਾਪੂ ਵੀ ਕਿਤੇ ਆਏਗਾ। ਹੁਣ ਬੱਚਾ ਬੱਚੇ ਨੂੰ ਕੀ ਪਤਾ ਹੈ ਕੀ ਗੱਲ ਹੈ। ਤਾਂ ਉਹ ਬਜ਼ੁਰਗ ਫਿਰ ਕਹਿੰਦਾ ਵੀ ਪੁੱਤ ਤੇਰਾ ਬਾਪੂ ਦੂਰ ਬਹੁਤ ਹੈ, ਨੇੜੇ ਨਹੀਂ ਹੈ। ਇੱਕ ਤਾਂ ਦੂਰੀ ਹੁੰਦੀ ਹੈ ਪਲਾਂਘਾਂ ਦੀ ਦੂਰੀ, ਧਰਤੀ ਦੀ ਦੂਰੀ, ਇੱਕ ਦੂਰੀ ਜਿਹੜੀ ਇੱਥੋਂ ਪੈ ਜਾਏ ਨਾ, ਸ਼ਾਇਦ ਹੋ ਸਕਦਾ ਦੂਜੀਆਂ ਦੂਰੀਆਂ ਮੇਟੀਆਂ ਜਾ ਸਕਣ, ਸਾਡੇ ਕੋਲੇ ਸਾਧਨ ਹਨ, ਪਰ ਜਿਹੜੀ ਆਹ ਦੂਰੀ ਹੈ ਨਾ, ਇਹਨੂੰ ਮਿਟਾਉਣਾ ਬਹੁਤ ਕਠਿਨ ਹੈ, ਬਹੁਤ ਔਖਾ ਹੈ। ਹੁਣ ਉਹ ਬੱਚੀ ਜਿਹੜੀ ਹੈਗੀ ਵਾਰੀ-ਵਾਰੀ ਪੁੱਛਦੀ ਹੈ, ਹੁਣ ਨਾਨੇ ਕੋਲ ਜਵਾਬ ਕੋਈ ਨਹੀਂ ਹੈ, ਪਰ ਉਹ ਕਹਿੰਦਾ ਵੀ ਪੁੱਤ ਦੂਰ ਹੈ। ਉਹ ਕਹਿੰਦੀ ਮੇਰੀ ਮਾਂ, ਉਹ ਵੀ ਬਹੁਤ ਦੂਰ ਹੈ ਤੇਰੇ ਤੋਂ, ਚਾਹੁੰਦੀ ਹੈ ਤੇਰੇ ਨੇੜੇ ਆਉਣਾ, ਪਰ ਕਹਿਣ ਲੱਗੇ ਮਜਬੂਰ ਬਹੁਤ ਹੈ, ਤੇਰੇ ਨੇੜੇ ਆ ਨਹੀਂ ਸਕਦੀ। ਚਲੋ ਨਿੱਤਾ ਪ੍ਰਤੀ ਉਹ ਇਸ ਤਰ੍ਹਾਂ ਪੁੱਛਦੀ ਹੈ ਤੇ ਦਸ ਸਾਲ ਦੀ ਹੋ ਗਈ। ਦਸ ਸਾਲ ਦਾ ਬੱਚਾ ਤੁਹਾਨੂੰ ਪਤਾ ਕਿੰਨਾ ਸਿਆਣਾ ਹੋ ਜਾਂਦਾ, ਸਮਝਦਾਰ ਹੋ ਜਾਂਦਾ। ਦੂਜਾ ਘਰ ਦਾ ਮਾਹੌਲ ਜਿਹੋ ਜਿਹਾ ਹੋਵੇ ਬੱਚੇ ਉਸੇ ਤਰ੍ਹਾਂ ਦੇ ਹੁੰਦੇ ਨੇ ਭਾਈ। ਘਰ ਦੇ ਮਾਹੌਲ ਨੂੰ ਚੰਗਾ ਰੱਖਿਆ ਕਰੋ, ਬੱਚੇ ਤੁਹਾਡੇ ਉਸੇ ਤਰ੍ਹਾਂ ਦੇ ਹੋ ਜਾਣਗੇ। ਬੱਚੇ ਤੁਹਾਨੂੰ ਇੰਡੀਵਿਜੂਅਲੀ ਦੇਖਦੇ ਨੇ, ਤੁਸੀਂ ਪ੍ਰੋਫੈਸ਼ਨਲੀ ਕੀ ਹੋ ਬੱਚੇ ਨਹੀਂ ਦੇਖਦੇ। ਮੰਨ ਲਓ ਮੈਂ ਗ੍ਰੰਥੀ ਸਿੰਘ ਹਾਂ ਜਾਂ ਮੈਂ ਪ੍ਰਚਾਰਕ ਹਾਂ, ਤੁਹਾਡੇ ਵਿੱਚ ਮੈਂ ਪ੍ਰਚਾਰਕ ਵਾਂਗੂ ਵਿਚਰਦਾ, ਪਰ ਮੇਰੇ ਬੱਚੇ ਮੈਨੂੰ ਪ੍ਰਚਾਰਕ ਰੂਪ ਵਿੱਚ ਨਹੀਂ ਦੇਖਣਗੇ। ਮੈਂ ਜਿਹੋ ਜਿਹਾ ਨਿੱਜੀ ਤੌਰ ਤੇ ਹਾਂ, ਘਰ ਵਿੱਚ ਜਿਵੇਂ ਵਿਚਰਦਾ, ਬੱਚੇ ਮੈਨੂੰ ਉਸ ਤਰ੍ਹਾਂ ਦੇਖਦੇ ਨੇ। ਕੋਈ ਬੰਦਾ ਟੀਚਰ ਹੈ, ਉਹਦੇ ਬੱਚੇ ਉਹਨੂੰ ਸਕੂਲ ਦੇ ਵਿੱਚ ਜੋ ਟੀਚ ਕਰ ਰਿਹਾ ਉਹ ਨਹੀਂ ਦੇਖਦੇ, ਘਰ ਵਿੱਚ ਕਿਵੇਂ ਟਰੀਟ ਕਰ ਰਿਹਾ। ਮੈਂ ਪਿਛਲੇ ਦਿਨ ਇਹਦੇ ਤੇ ਗੱਲ ਵੀ ਕੀਤੀ ਸੀਗੀ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਹੁੰਦੀਆਂ ਨੇ। ਤੁਸੀਂ ਸੰਗਤ ਵਿੱਚ ਬੈਠੇ ਹੋ, ਸੰਗਤ ਵਿੱਚ ਬੈਠੇ ਚੌਂਕੜਾ ਮਾਰ ਕੇ ਬੈਠੇ ਹੋ, ਬੱਚੇ ਤਾਂ ਘਰ ਸੁੱਤੇ ਪਏ ਨੇ। ਹੁਣ ਇੱਥੇ ਬੜੇ ਸ਼ਾਂਤ ਬੈਠੇ ਹੋ ਸਾਰੇ, ਘਰ ਵਿੱਚ ਥੋੜੀ ਇਸ ਤਰ੍ਹਾਂ ਬੈਠਦੇ ਆ। ਬੱਚੇ ਉਹ ਦੇਖਦੇ ਨੇ ਜੋ ਅਸੀਂ ਘਰ ਵਿੱਚ ਆ। ਸਾਡਾ ਇੰਡੀਵਿਜੂਅਲ ਜੀਵਨ, ਸਾਡਾ ਨਿੱਜੀ ਜੀਵਨ, ਪ੍ਰੋਫੈਸ਼ਨਲ ਜੀਵਨ ਸਾਡਾ ਕੀ, ਉਹ ਨਹੀਂ ਵੇਖਦੇ ਬੱਚੇ। ਇਸੇ ਕਰਕੇ ਅਸੀਂ ਕਈ ਵਾਰੀ ਕਹਿੰਦੇ ਵੀ ਅਸੀਂ ਤਾਂ ਟੀਚਰ ਸੀ, ਅਸੀਂ ਫਲਾਣੇ ਸੀ, ਤੁਮਕਾ, ਸਾਡੇ ਬੱਚੇ ਕਿਉਂ ਨਹੀਂ? ਤੁਸੀਂ ਧਿਆਨ ਮਾਰੋ, ਤੁਸੀਂ ਅਧਿਆਪਕ ਤੋਂ ਬਿਨਾਂ ਹੋਰ ਵੀ ਕੁਝ ਹੋ, ਜੋ ਕੁਝ ਤੁਸੀਂ ਘਰ ਵਿੱਚੋਂ ਤੁਹਾਡੇ ਬੱਚੇ ਉਹ ਹੋਣਗੇ।
ਕਿਵੇਂ ਬੋਲਦੇ ਹੋ ਤੁਸੀਂ, ਕਿਵੇਂ ਤੁਹਾਡਾ ਆਪਸ ਵਿੱਚ ਦੋਵੇਂ ਜੀਆਂ ਦਾ ਜਿਹੜਾ ਕਪਲ ਹੈ ਉਹਨਾਂ ਦੀ ਕਿਸ ਤਰ੍ਹਾਂ ਦੀ ਗੱਲਬਾਤ ਹੈ, ਤੁਹਾਡੀ ਤੁਹਾਡੇ ਮਾਪਿਓ ਨਾਲ ਕਿਸ ਤਰ੍ਹਾਂ ਦਾ ਬੋਲ ਵਿਹਾਰ ਹੈ, ਤੁਹਾਡੇ ਗੁਆਂਢ ਨਾਲ ਕਿਸ ਤਰ੍ਹਾਂ ਦਾ ਹੈ। ਦੁਨੀਆ ਨੂੰ ਏਕਤਾ ਦੀਆਂ ਗੱਲਾਂ ਮੈਂ ਸਮਝਾਉਂਦਾ ਫਿਰਾਂ, ਘਰ ਵਿੱਚ ਮੈਂ ਆਪਣੇ ਭਰਾ ਦੇ ਨਾਲ ਨਿੱਤ ਲੜਦਾ ਹੋਵਾਂ, ਮੇਰੇ ਬੱਚੇ ਤਾਂ ਉਹੀ ਦੇਖਣਗੇ ਨਾ। ਇਹੀ ਹੈ ਨਾ ਵੀ ਦੋ ਭਰਾ ਹੋਣ ਘਰ 'ਚ, ਆਪਸ ਵਿੱਚ ਨਿੱਤ ਲੜਨ ਤੇ ਦੁਨੀਆ ਨੂੰ ਕਹਿਣ ਵੀ ਸਰਬ ਸਾਂਝੀਵਾਲਤਾ ਦਾ ਉਪਦੇਸ਼ ਹੈ ਜੀ ਬਾਬੇ ਨਾਨਕ ਦਾ ਜੀ, ਫਲਾਣੇ ਰਹਿਬਰ ਨੇ ਕਿਹਾ ਜੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਬਈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਇਹ ਗੱਲ ਦੁਨੀਆ 'ਚ ਤਾਂ ਕਹਾਂ। ਉਹ ਕਹਿੰਦੇ ਮਨੁੱਖ ਦਾ ਜੀਵਨ ਉੱਥੋਂ ਸ਼ੁਰੂ ਹੁੰਦਾ ਜੋ ਉਹਦਾ ਨਿੱਜ ਹੈ, ਆਤਮਿਕ ਤੌਰ ਤੇ ਉਹ ਕੀ ਹੈ। ਖੈਰ ਉਹ ਬੱਚੀ ਜਿਹੜੀ ਹੈਗੀ ਆ ਉਹ ਨਿੱਤ ਉਸ ਤਰ੍ਹਾਂ ਦਾ ਵਰਤੋਂ ਵਿਹਾਰ ਘਰ ਚ ਹੈ ਨਾ, ਤਾਂ ਉਸ ਤਰ੍ਹਾਂ ਦਾ ਜੀਵਨ ਉਹਦਾ ਗੁਰਸਿੱਖ ਪਰਿਵਾਰ ਚ ਵਿਚਰ ਰਹੀ ਹੈ। ਤੋ ਅਖੀਰ ਨੂੰ ਕੀ ਹੁੰਦਾ ਵੀ ਜਦੋਂ ਉਹ ਸੱਜਣ ਆਉਂਦਾ ਤੇ ਉਹ ਬੱਚੀ ਨੂੰ ਲੁਕੋ ਦਿੰਦੇ ਆ, ਉਹਨਾਂ ਨੂੰ ਡਰ ਵੀ ਹੈਗਾ ਨਾ ਵੀ ਕਿਤੇ ਪਤਾ ਨਾ ਲੱਗ ਜਾਏ। ਉਹ ਬੱਚੀ ਉਹਦੇ ਸਾਹਮਣੇ ਨਹੀਂ ਕਦੇ ਹੋਈ ਸੀ। ਕਹਿੰਦੇ ਇੱਕ ਦਿਨ ਉਹ ਬੀਬੀ ਮਿਲਣ ਵਾਸਤੇ ਆਈ ਤੇ ਉਹਨੇ ਕਿਹਾ ਜੀ ਹੁਣ ਤਾਂ ਮਨ ਕੁਝ ਠੰਡਾ ਪਿਆ ਹੈ, ਹੁਣ ਤਾਂ ਕਹਿੰਦੇ ਨੇ ਵੀ ਕਿਤੇ ਧੀ ਹੋ ਜੇ ਘਰ 'ਚ। ਉਹ ਕਹਿੰਦੇ ਵੀ ਸ਼ਾਇਦ ਕਿਤੇ ਅੰਦਰ ਕੋਈ ਸੌਫਟਨੈਸ ਆ ਗਈ, ਕੋਈ ਥੋੜਾ ਬਹੁਤਾ ਅੰਦਰੋਂ ਹਲਕਾ ਹੋਇਆ ਹੋਵੇ ਤੇ ਉਹ ਕੁਦਰਤੀ ਉਹਨੂੰ ਸਮਾਂ ਦੇ ਦਿੰਦੇ ਨੇ। ਬਸ ਮੈਂ ਮੈਨੂੰ ਸਮੇਂ ਦਾ ਅਹਿਸਾਸ ਹੋ ਰਿਹਾ ਕਿ ਤਾਂ ਟਾਈਮ ਮੇਰੇ ਕੋਲ ਹੈ ਨਹੀਂ, ਪਰ ਮੈਂ ਆਹ ਗੱਲ ਪੂਰੀ ਕਰ ਦਿਆਂ ਜੇ ਤੁਸੀਂ ਇਜਾਜ਼ਤ ਦਿਓ ਤਾਂ। ਹਾਂ, ਤਾਂ ਉਹ ਫਿਰ ਜਦੋਂ ਉਹ ਜਾਂਦਾ ਕਿਤੇ ਮਿਲਣ ਵਾਸਤੇ, ਦੋਨੋਂ ਪਤੀ ਪਤਨੀ ਨੇ ਮਿਲਣ ਵਾਸਤੇ ਜਾਂਦੇ ਨੇ, ਤਾਂ ਜਾ ਕੇ ਨਾ ਮੰਜੇ ਤੇ ਬਹਿ ਜਾਂਦੇ ਨੇ। ਪੁਰਾਣੇ ਸਮੇਂ 'ਚ ਜਿਵੇਂ ਮੰਜਿਆਂ ਤੇ ਬੈਠਦੇ ਸੀ ਨਾ, ਪੈਰ ਲਮਕਾ ਕੇ ਥੱਲੇ ਅਸੀਂ ਬਹਿ ਜਾਂਦੇ ਸੀ। ਅੱਜ ਕੱਲ ਕੁਰਸੀਆਂ ਨੇ, ਚਲੋ ਮੰਜਿਆਂ ਦਾ ਟਾਈਮ ਵੀ ਚਲਾ ਗਿਆ ਹਨਾ। ਪਲੰਘ ਤੇ ਬੈਠੇ ਨੇ ਦੋਨੋਂ ਤੇ ਉਹ ਲੜਕੀ ਕਿਤੇ ਖੇਡਦਾ, ਉਹਨਾਂ ਨੇ ਥੋੜਾ ਜਿਹਾ ਇਹ ਵੀ ਉਸ ਉਦੋਂ ਥੋੜਾ ਜਿਹਾ ਰੈਲ ਦੇ ਦਿੱਤੀ ਵੀ ਉਹ ਕੁੜੀ ਮਿਲ ਲਵੇ ਆਪਣੇ ਮਾਤਾ ਪਿਤਾ ਨੂੰ, ਕਿਤੇ ਥੋੜੀ ਬਹੁਤੀ ਪਰਤ ਕੇ ਜਿਹੜਾ ਦਸ ਸਾਲ ਦਾ ਟੁੱਟਿਆ ਹੋਇਆ ਰਿਸ਼ਤਾ ਹੈ। ਹਾਂ, ਉਹਨਾਂ ਨੂੰ ਤਾਂ ਪਤਾ ਹੈ, ਜਿਹਨੂੰ ਪਤਾ ਵੀ ਨਹੀਂ, ਜਿਹਦੇ ਵੱਲੋਂ ਜਿਹੜਾ ਉਹਨਾਂ ਵੱਲੋਂ ਬਿਲਕੁਲ ਮਰ ਹੀ ਚੁੱਕਿਆ, ਕਿਤੇ ਪਰਤ ਕੇ ਫਿਰ ਉਹ ਰਿਸ਼ਤੇ 'ਚ ਜਾਨ ਪੈ ਜਾਏ। ਤੇ ਕੁੜੀ ਖੇਡਦਿਆਂ ਖੇਡਦਿਆਂ ਬਾਹਰੋਂ ਆਉਂਦੀ ਤੇ ਉਹਨੇ ਇਦੋਂ ਪਹਿਲਾਂ ਕਦੇ ਉਹਨਾਂ ਦੋਵਾਂ ਨੂੰ ਦੇਖਿਆ ਨਹੀਂ ਸੀ। ਰਿਸ਼ਤੇਦਾਰ ਤਾਂ ਹੋਰ ਵੀ ਬਥੇਰੇ ਆਉਂਦੇ ਸਨ, ਪਰ ਉਹਨੇ ਨਹੀਂ ਸੀ ਤੱਕਿਆ ਉਹਨਾਂ ਨੂੰ। ਕਹਿੰਦੇ ਵੀ ਇਹ ਕੌਣ ਨੇ? ਫਿਰ ਉਹ ਬਜ਼ੁਰਗ ਕਹਿੰਦਾ ਵੀ ਜਿਨ੍ਹਾਂ ਨੂੰ ਨਿੱਤ ਉਡੀਕਦੀ ਉਹ ਨੇ, ਤੇਰੀ ਮਾਂ, ਤੇਰਾ ਬਾਪੂ। ਹੁਣ ਮੇਰੇ 'ਚ ਇੰਨੀ ਹਿੰਮਤ ਨਹੀਂ ਮੈਂ ਇਸ ਗੱਲ ਨੂੰ ਕਹਿ ਪਾਵਾਂ ਕਿ ਉਹ ਕੁੜੀ ਦੌੜ ਕੇ ਜਾਂਦੀ ਤੇ ਉਹ ਬੈਠਾ ਹੈ ਪੈਰ ਲਮਕਾ ਕੇ ਤੇ ਉਹਦੇ ਗੋਦੀ 'ਚ ਆਪਣਾ ਸਿਰ ਰੱਖ ਦਿੰਦੀ। ਔਖੀ ਹੈ ਗੱਲ ਸੁਣਨੀ ਤੇ ਕਹਿਣੀ, ਪਰ ਇਸ ਤਰ੍ਹਾਂ ਦਾ ਵੀ ਕੋਈ ਬੰਦਾ ਹੋ ਸਕਦਾ, ਪਰ ਹੈਗੇ ਨੇ, ਅੱਜ ਵੀ ਹੈਗੇ ਨੇ। ਤੁਸੀਂ ਕੱਲ ਕੇ ਪਰਸੋਂ ਇੱਕ ਘਟਨਾ ਦੇਖੀ, ਨਸ਼ੇ ਦੀ ਆੜ ਦੇ ਵਿੱਚ ਆਪਣਾ ਬੱਚਾ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੱਤਾ। ਮੈਂ ਕੱਲ ਉਹਦੇ ਤੇ ਕੁਝ ਬੋਲਣ ਲੱਗਿਆ ਸੀਗਾ, ਪਰ ਮੇਰਾ ਮਨ ਨਹੀਂ ਵਧਿਆ।
ਤੇ ਮੈਂ ਕੱਲ੍ਹ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਵੀ ਉਹ ਬਾਅਦ ਚ ਜਾ ਕੇ ਉਹਨਾਂ ਨੇ ਗੁਹਾਰ ਲਾਈ ਜੀ ਥਾਣੇ ਦੇ ਵਿੱਚ ਵੀ ਵੀ ਸਾਡਾ ਬੱਚਾ ਵਾਪਸ ਕਰਾਓ, ਤੇ ਉਹਨਾਂ ਨੇ ਕਹਿੰਦੇ ਬੱਚਾ ਨਾ ਜਿਨ੍ਹਾਂ ਨੇ ਖਰੀਦਿਆ ਸੀ ਉਹਨਾਂ ਨੇ ਗੋਦਨਾਮਾ ਵਗੈਰਾ ਰਜਿਸਟਰ ਕਰਵਾ ਲਿਆ ਸੀ ਸਾਰਾ, ਤੇ ਉਹ ਮੋੜਤਾ। ਪਰ ਮੈਂ ਸੋਚ ਰਿਹਾ ਸੀ, ਮੈਂ ਕਿਹਾ ਵਾਪਸ ਕਰਨਾ ਨਹੀਂ ਸੀ ਚਾਹੀਦਾ। ਜਿਨ੍ਹਾਂ ਨੇ ਇੱਕ ਲੱਖ ਅੱਸੀ ਹਜ਼ਾਰ ਦਾ ਵੇਚਿਆ, ਉਹਨਾਂ ਨੇ ਤਾਂ ਬੱਚੇ ਦੀ ਕੀਮਤ ਪਾ ਦਿੱਤੀ, ਜਿਨ੍ਹਾਂ ਨੇ ਉਹਨੂੰ ਪੈਸੇ ਦੇ ਕੇ ਵੀ ਖਰੀਦ ਲਿਆ, ਮੈਨੂੰ ਲੱਗਦਾ ਵੀ ਠੀਕ ਢੰਗ ਨਾਲ ਉਹੀ ਸੰਭਾਲ ਸਕਣਗੇ ਉਹਨੂੰ, ਮੋੜਨਾ ਨਹੀਂ ਸੀ ਚਾਹੀਦਾ। ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਅੱਜ ਵੀ ਹੋ ਰਹੀਆਂ ਨੇ ਸਮਾਜ 'ਚ। ਨਾਲੇ ਕਿੰਨੇ ਅਸੀਂ ਡਿਵੈਲਪ ਹੋ ਗਏ ਆ, ਹਰ ਇੱਕ ਚੀਜ਼ ਦੇ ਉੱਤੇ ਕੈਮਰਾ ਲੱਗਿਆ, ਹਰ ਇੱਕ ਤਿੰਨ ਬੰਦਿਆਂ ਪਿੱਛੇ ਇੱਕ ਕੈਮਰਾ ਇੱਥੇ। ਵੈਸੇ ਤਾਂ ਹਰ ਇੱਕ ਬੰਦੇ ਦੀ ਜੇਬ 'ਚ ਕੈਮਰਾ ਹੈ, ਇੰਨੇ ਕੈਮਰੇ ਨੇ ਵੀ ਕਰੋੜਾਂ ਦੀ ਗਿਣਤੀ 'ਚ ਤਾਂ ਮੋਬਾਈਲ ਨੇ ਸਾਡੇ ਕੋਲ, ਹਰ ਇੱਕ ਮੋਬਾਈਲ ਵਿੱਚ ਤਿੰਨ ਤਿੰਨ ਚਾਰ ਚਾਰ ਕੈਮਰੇ ਲੱਗੇ ਹੋਏ ਨੇ। ਚਲੋ ਉਹ ਫਿਰ ਕੁੜੀ ਨਾ ਉਹਦੇ ਗੋਦੀ ਵਿੱਚ ਆਪਣਾ ਸਿਰ ਰੱਖ ਕੇ ਫਿਰ ਰੋਂਦੀ ਹੈ। ਉਹ ਕਹਿੰਦੀ, ਬਾਪੂ, ਇੱਥੇ ਮੈਂ ਬਾਪੂ ਦੇਖੇ ਨੇ ਜਿਹੜੇ ਸੁਬਾਹ ਜਾਂਦੇ ਨੇ, ਸ਼ਾਮ ਤੱਕ ਆਉਂਦੇ ਨੇ, ਆਪਣੇ ਬੱਚਿਆਂ ਨੂੰ ਗਲ ਲਾਉਂਦੇ ਨੇ, ਤੈਨੂੰ ਮੇਰੀ ਕਦੇ ਯਾਦ ਨਹੀਂ ਆਈ? ਤੂੰ ਕਦੇ ਕਿੰਨੀ ਕੁ ਦੂਰ ਚਲਾ ਗਿਆ ਸਾਂ ਵੀ ਤੈਨੂੰ ਆਉਣ ਲੱਗਿਆ ਇੰਨਾ ਸਮਾਂ ਲੱਗ ਗਿਆ? ਹੁਣ ਉਹ ਬੰਦਾ ਹੈਰਾਨ ਆ, ਉਹਨੂੰ ਕੋਈ ਪਤਾ ਨਹੀਂ ਇਹ ਗੱਲ ਦਾ। ਉਹ ਕਹਿੰਦਾ ਵੀ ਆਹ ਬੱਚਾ ਕੌਣ ਹੈ? ਫਿਰ ਉਹ ਕਹਿੰਦਾ, ਉਹਦਾ ਜਿਹੜਾ ਸਹੁਰਾ, ਉਹ ਕਹਿੰਦਾ ਵੀ ਇਹ ਤੇਰੀ ਧੀ ਹੈ, ਜਿਹਦੇ ਵਾਸਤੇ ਤਰਸ ਰਿਹਾ ਨਾ ਔਲਾਦ ਵਾਸਤੇ, ਇਹ ਉਹ ਹੈ। ਦਸ ਸਾਲ ਪਹਿਲਾਂ ਇਹਨੂੰ ਕਤਲ ਨਹੀਂ ਸੀ ਕੀਤਾ, ਹਾਂ ਤੇਰੇ ਵੱਲੋਂ ਅਸੀਂ ਇਹ ਕਹਿ ਦਿੱਤਾ ਸੀ ਵੀ ਭਾਈ ਤੁਹਾਡੇ ਵੱਲੋਂ ਇਹ ਮਰੀ ਹੈ, ਅਸੀਂ ਇਹਨੂੰ ਸੰਭਾਲਾਂਗੇ, ਇਹ ਤੇਰੀ ਧੀ ਹੈ। ਉਹ ਫਿਰ ਕਹਿੰਦਾ ਵੀ ਮੇਰੀ ਧੀ ਹੈ ਤਾਂ ਫਿਰ ਮੈਂ ਇੱਥੇ ਕਿਉਂ ਛੱਡਾਂ? ਮੈਂ ਹੁਣ ਤਰਸਿਆ ਪਿਆ ਸੀ ਨਾ ਔਲਾਦ ਕੰਨੀਓਂ। ਫਿਰ ਉਹਨੂੰ ਘਰ ਲੈ ਕੇ ਜਾਂਦਾ, ਪਰ ਰਾਹ ਵਿੱਚ ਆਉਂਦੇ ਜਿਹੜੀਆਂ ਬੁਰਾਈਆਂ ਨੇ ਨਾ ਇਹ ਅੰਦਰ ਪਈਆਂ, ਪਤਾ ਨਹੀਂ ਕਿੰਨੇ ਸਮੇਂ ਬਾਅਦ ਫਿਰ ਫਰਟਾਈਲ ਹੋ ਜਾਣ। ਬੀਜ ਜਿਹੜੇ ਪਏ ਹੋਣ ਨਾ ਮਿੱਟੀ 'ਚ, ਉਹ ਫਿਰ ਪੈਦਾ ਹੋ ਜਾਂਦੇ ਹੁੰਦੇ ਨੇ, ਉਹਨੂੰ ਮਾੜਾ ਜਿਹਾ ਵਾਤਾਵਰਨ ਮਿਲਣ ਦੀ ਦੇਰ ਹੈ। ਹੁਣ ਊਠ ਤੇ ਬਿਠਾਈ ਹੈ ਲੜਕੀ ਤੇ ਦੋਨੋਂ ਆਪ ਤੁਰੇ ਜਾਂਦੇ ਨੇ ਅੱਗੇ ਅੱਗੇ, ਮੁਹਾਰ ਫੜੀ ਹੋਈ ਹੈ, ਤੇ ਉਹ ਉਹ ਵੇਖਦੇ ਨੇ ਤੁਰੇ ਜਾਂਦੇ ਨੂੰ। ਵੇ ਸੁਭਾਵਿਕ ਹੀ ਹੁੰਦਾ, ਸੱਥਾਂ ਚੁਰਾਹਿਆਂ 'ਚ ਬੈਠੇ ਲੋਕ ਦੇਖਦੇ ਹੁੰਦੇ ਨੇ ਲੰਘਣ ਵਾਲਿਆਂ ਨੂੰ। ਮਨ 'ਚ ਫਿਰ ਖਿਆਲ ਆ ਗਿਆ, ਉਹ ਕਹਿੰਦਾ ਵੀ ਜਿਹੜੀਆਂ ਧੀਆਂ ਹੁੰਦੀਆਂ ਨੇ ਉਹ ਤਾਂ ਇੱਜ਼ਤ ਨੂੰ ਹੀ ਦਾਗ ਲਾ ਦਿੰਦੀਆਂ ਨੇ। ਇਸ ਤਰ੍ਹਾਂ ਸੋਚਣਾ ਸ਼ੁਰੂ ਕਰ ਦਿੱਤਾ, ਇਹ ਤਾਂ ਭਾਈ ਪੱਗ ਮੈਲੀ ਹੋ ਜਾਂਦੀ ਫਿਰ ਤਾਂ। ਹੁਣ ਕੁਝ ਦਿਨ ਇਹ ਵਿਚਾਰਾਂ ਚੱਲਦੀਆਂ ਰਹੀਆਂ, ਆਪਣੇ ਪਿਤਾ ਨਾਲ ਗੱਲ ਕੀਤੀ ਵੀ ਮੇਰੀ ਧੀ ਹੈ ਜਿਹੜੀ ਦਸ ਸਾਲ ਪਹਿਲਾਂ ਤੋਂ, ਪਿਤਾ ਦੇ ਅੰਦਰ ਮਾਂ ਦੇ ਅੰਦਰ ਫਿਰ ਉਹੀ, ਉਹ ਕਹਿੰਦੇ ਵੀ ਤੂੰ ਇਹਨੂੰ ਫਿਰ ਕਿਉਂ ਲੈ ਕੇ ਆਇਆ ਜਦੋਂ ਉੱਥੇ ਸੀਗੀ, ਠੀਕ ਹੈ। ਅੰਦਰ ਫਿਰ ਉਹ ਖਿਆਲ ਆ ਜਾਂਦਾ, ਉਹ ਕਹਿੰਦਾ ਵੀ ਜੇਕਰ ਉਦੋਂ ਨਹੀਂ ਮਾਰ ਸਕੇ ਤੇ ਮੈਂ ਹੁਣ ਮਾਰਾਂਗਾ। ਫਿਰ ਉਹ ਦੋ ਚਾਰ ਦਿਨ ਤਾਂ ਉਹਨੂੰ ਖੇਤ ਬੰਨੇ ਵੀ ਲਾਗੇ ਕੋਈ ਖੇਤ ਸੀਗਾ ਉਹਨਾਂ ਦਾ, ਕੰਮਕਾਰ ਕਰਦੇ, ਤੇ ਫਿਰ ਕੁਝ ਦਿਨ ਲੰਘਣ ਤੋਂ ਬਾਅਦ ਉਹਨੇ ਕਿਹਾ ਵੀ, ਕਹਿੰਦਾ ਇਹਨੂੰ ਅੱਜ ਨਾ ਮੇਰੇ ਰੋਟੀ ਪਾਣੀ ਦੇ ਕੇ ਇਹਨਾਂ ਨੂੰ ਖੇਤ ਭੇਜ ਦੇ। ਅੱਗੇ ਉਹਨੇ ਟੋਆ ਪੱਟ ਰੱਖਿਆ ਉਹਨੂੰ ਨੱਪਣ ਵਾਸਤੇ, ਤੇ ਕੁੜੀ ਜਾਂਦੀ ਫਿਰ ਉਹ, ਤੇ ਉਹ ਕੁੜੀ ਜਾ ਕੇ ਨਾ ਬੜੇ ਪਿਆਰ, ਕਿਉਂਕਿ ਪਿਆਰ ਬੜਾ ਹੈ। ਜਿਹਦੇ ਅੰਦਰ ਬਹੁਤ ਲੰਮੇ ਸਮੇਂ ਤੋਂ ਸੋਕਾ ਪਿਆ ਹੋਵੇ ਕਿਤੇ, ਉਹਨੂੰ ਕਿਤੇ ਪਾਣੀ ਦੀਆਂ ਦੋ ਬੂੰਦਾਂ ਵੀ ਮਿਲ ਜਾਣ ਤੇ ਉਹਦੇ ਵਾਸਤੇ ਤਾਂ ਅੰਮ੍ਰਿਤ ਹੈ ਨਾ। ਜਿਹੜਾ ਦਸ ਸਾਲਾਂ ਤੋਂ ਕਿਸੇ ਪ੍ਰੇਮ ਵਾਸਤੇ ਤਰਸ ਰਿਹਾ ਹੈ ਤੇ ਉਹਨੂੰ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਕਿਤੇ ਪਿਤਾ ਇੱਕਦਮ ਮਿਲ ਜਾਏ, ਮਾਂ ਇੱਕਦਮ ਮਿਲ ਜਾਵੇ, ਤੇ ਉਹ ਤਾਂ ਫਿਰ ਸੋਨੇ ਤੇ ਸੁਹਾਗੇ ਨਾਲੋਂ ਵੀ ਅੱਗੇ ਹੋ ਗਈ ਨਾ ਗੱਲ। ਫਿਰ ਉਹ ਜਾ ਕੇ ਡੌਲੇ ਤੇ ਬੰਨੇ ਤੇ ਖੜ ਕੇ ਆਵਾਜ਼ ਮਾਰਦੀ, ਕਹਿੰਦੇ ਬਾਪੂ ਆਓ ਪ੍ਰਸ਼ਾਦਾ ਛਕ ਲਓ। ਤੇ ਫਿਰ ਉਹ ਆਉਂਦਾ, ਹੁਣ ਭੁੱਖ ਵੀ ਲੱਗੀ ਹੈਗੀ ਐ, ਸਮੇਂ ਨਾਲ ਮਿਹਨਤ ਕਰ ਰਿਹਾ ਕਹੀ ਨਾਲ, ਉਹ ਟੋਆ ਪੱਟਿਆ ਹੋਇਆ। ਤੇ ਉਹਦੇ ਕੁਝ ਜਦੋਂ ਆ ਕੇ ਤੇ ਉਹ ਖੇਤਾਂ ਬੰਨਿਆਂ ਚ ਆਪਾਂ ਇਸੇ ਤਰ੍ਹਾਂ ਉਹਨਾਂ ਦੀ ਰੋਟੀ ਆਪਾਂ ਫੜੀ ਹੱਥ ਤੇ ਖਾਧੀ। ਉਹ ਨਹੀਂ ਬਾਪੂ, ਕਹਿੰਦੀ ਮੈਲੇ ਹੱਥਾਂ ਨਾਲ ਰੋਟੀ ਨਹੀਂ ਖਾਣੀ, ਮੈਨੂੰ ਇਹ ਸਿਖਾਇਆ ਗਿਆ, ਹੱਥ ਧੋ ਪਹਿਲਾਂ। ਉਹ ਫੇਰ ਰੋਟੀ ਜਦੋਂ ਖਾਣ ਲੱਗਦਾ ਤੇ ਉਹਦੇ ਇੱਕ ਦੁਪੱਟਾ ਲਿਆ ਹੋਇਆ ਕੁੜੀ ਦੇ, ਤੇ ਉਹਨੇ ਆਪਣਾ ਦੁਪੱਟਾ ਨਾ, ਕਹਿੰਦੀ ਬਾਪੂ ਇੱਕ ਮਿੰਟ ਹੋਰ ਰੁਕੋ, ਤੁਹਾਡੀ ਪੱਗ ਤੇ ਮਿੱਟੀ ਲੱਗੀ ਹੈ, ਮੈਂ ਲਾਹ ਦਿਆਂ। ਤੂੰ ਕਹਿੰਦੇ ਮਿੱਟੀ ਜਦੋਂ ਝਾੜਨ ਲੱਗਦੀ ਤੇ ਫਿਰ ਉਹ ਅੰਦਰੋਂ ਫਿਰ ਵਹਿ ਤੁਰਦਾ ਉਹ ਸੱਚਮੁੱਚ ਪਛਤਾਵਾ ਵੀ, ਤੇ ਫਿਰ ਕੁੜੀ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਕੇ ਕਹਿੰਦਾ, ਉਹ ਕਹਿੰਦਾ ਅੱਜ ਜੇ ਮੇਰੀ ਪੱਗ ਤੇ ਲੱਗੀ ਹੋਈ ਮਿੱਟੀ ਜੇ ਤੂੰ ਬਰਦਾਸ਼ਤ ਨਹੀਂ ਨਾ ਕਰਦੀ ਤੇ ਮੈਨੂੰ ਯਕੀਨ ਹੈ ਮੇਰੀ ਪੱਗ ਦੀ ਲਾਜ ਤੂੰ ਰੱਖੇਂਗੀ। ਇਹ ਤਾਂ ਕੀ ਹੈਗਾ ਵੀ ਸਾਡੇ ਸੰਸਕਾਰ ਨੇ, ਅਸੀਂ ਜਿਹੋ ਜਿਹੇ ਬੱਚਿਆਂ ਨੂੰ ਦੇ ਦਿਆਂਗੇ ਉਹਨਾਂ ਨੇ ਉਹੀ ਬਣ ਜਾਣਾ ਹੈ। ਮਿੱਟੀ ਹੈ, ਘੁੰਮਿਆਰ ਉਹਨੂੰ ਗੁੰਨ ਕੇ ਚੱਕ ਤੇ ਚਾੜ੍ਹ ਕੇ ਜਿਹੋ ਜਿਹਾ ਆਕਾਰ ਦੇ ਦੇਵੇ ਉਹਨੇ ਉਹੀ ਬਣ ਜਾਣਾ। ਮਿੱਟੀ ਕਦੇ ਨਹੀਂ ਕਹਿੰਦੀ ਹੁੰਦੀ ਮੈਨੂੰ ਤੂੰ ਕੀ ਬਣਾਉਣਾ ਹੈ, ਗੁੰਨਣ ਵਾਲੇ ਦੀ ਮਰਜ਼ੀ ਹੈ। ਜਿਸ ਦਿਨ ਬੱਚਾ ਸਾਡੇ ਘਰ ਜਨਮ ਲੈਂਦਾ, ਅਸੀਂ ਉਹਦੇ ਘੁੰਮਿਆਰ ਹਾਂ, ਅਸੀਂ ਗੁੰਨਣ ਵਾਲੇ, ਸਾਡੀ ਜ਼ਿੰਮੇਵਾਰੀ ਲੱਗੀ ਹੈ ਉਹਨੂੰ ਆਕਾਰ ਦੇਣ ਦੀ। ਇਸ ਕਰਕੇ ਕਦੇ ਵੀ ਉਸ ਬੱਚੇ ਤੋਂ ਅਵੇਸਲੇ ਨਾ ਹੋ, ਉਹਨੂੰ ਆਕਾਰ ਦੇਣਾ ਅਸੀਂ, ਉਹਨੂੰ ਇੱਕ ਮਨੁੱਖ ਬਣਾਉਣਾ ਹੈ। ਇਹ ਨਾ ਕਹੋ ਵੀ ਉਹਨੂੰ ਅਸੀਂ ਇਕੱਲੀ ਰੋਟੀ ਦੇਣੀ ਹੈ, ਰੋਟੀ ਦੇ ਨਾਲ ਨਾਲ ਉਹਨੂੰ ਸਮਝ ਵੀ ਅਸੀਂ ਦੇਣੀ ਹੈ।